Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਬਿਗ ਬਾਸਕਟ, ਜ਼ੋਮੈਟੋ ਤੇ ਸਵਿਗੀ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਅਕਸਰ ਹੀ ਘਰਾਂ ਦੇ ਵਿੱਚ ਜਿਹੜਾ ਖਾਣਾ ਹੈ ਉਹ ਪਹੁੰਚਾਇਆ ਜਾਂਦਾ ਹੈ, ਪਰੰਤੂ ਹੁਣ ਖਾਣੇ ਦੇ ਨਾਲ ਨਾਲ ਤੁਸੀਂ ਜਿਹੜੀ ਘੱਟ ਮਾਤਰਾ ਵਾਲੀ ਅਲਕੋਹਲ ਹੈ ਉਹ ਵੀ ਘਰ ਦੇ ਵਿੱਚ ਰਿਸੀਵ ਕਰ ਸਕੋਗੇ, ਜਿਸ ਦੇ ਵਿੱਚ ਬੀਅਰ ਹੋ ਜਾਂ ਫਿਰ ਇਸ ਤੋਂ ਇਲਾਵਾ ਜਿਹੜੀ ਘੱਟ ਮਾਤਰਾ ਦੀ ਵਾਲੀ ਅਲਕੋਹਲ ਹੈ ਜਾਂ ਫਿਰ ਵਾਈਨ, ਅਜਿਹੀਆਂ ਜਿਹੜੀਆਂ ਅ, ਸ਼ਰਾਬਾਂ ਨੇ, ਜਿਹੜੀ ਅਲਕੋਹਲ ਹੈ ਉਹ ਤੁਸੀਂ ਹੁਣ ਘਰਾਂ ਦੇ ਵਿੱਚ ਰਿਸੀਵ ਕਰ ਸਕੋਗੇ। ਤੇ ਜ਼ੋਮੈਟੋ, ਸਵਿਗੀ ਤੇ ਬਿਗ ਬਾਸਕਟ ਦੇ ਵੱਲੋਂ ਹੁਣ ਇਹ ਫੈਸਲਾ ਲਿਆ ਗਿਆ। ਇਸ ਤੋਂ ਪਹਿਲਾਂ ਵੀ ਇਹ ਜਿਹੜਾ ਕਾਰੋਬਾਰ ਸੀ ਉਹ ਚਲਾਇਆ ਗਿਆ ਸੀ, ਪਰੰਤੂ ਕਰੋਨਾ ਮਹਾਮਾਰੀ ਨੂੰ ਲੈ ਕੇ ਇਹ ਸਭ ਕੁਝ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਮੁੜ ਤੋਂ ਜਿਹੜੀ ਇਹ ਤਿੰਨੇ ਕੰਪਨੀਆਂ ਮਾਰਕੀਟ ਦੇ ਵਿੱਚ ਹੁਣ ਇਹ ਨਵੀਂ ਸ਼ੁਰੂਆਤ ਕਰਨ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਫੂਡ ਡਿਲੀਵਰੀ ਦੇਣ ਵਾਲੀਆਂ ਦਿੱਗਜ ਸਵਿਗੀ, ਬਿਗ ਬਾਸਕਟ ਅਤੇ ਜ਼ੋਮੈਟੋ ਜਲਦੀ ਘੱਟ ਅਲਕੋਹਲ ਵਾਲੇ ਡਰਿੰਕਸ ਜਿਵੇਂ ਕਿ ਬੀਅਰ, ਵਾਈਨ ਜਾਂ ਲਿਕਰਸ ਦੀ ਡਿਲੀਵਰੀ ਸ਼ੁਰੂ ਕਰ ਸਕਦੀਆਂ ਨੇ। ਇਕਨੋਮਿਕਸ ਟਾਈਮ ਦੀ ਰਿਪੋਰਟ ਮੁਤਾਬਕ ਨਵੀਂ ਦਿੱਲੀ, ਕਰਨਾਟਕ, ਹਰਿਆਣਾ, ਪੰਜਾਬ, ਤਾਮਿਲਨਾਡੂ, ਗੋਆ ਅਤੇ ਕੇਰਲਾ ਸਮੇਤ ਕਈ ਰਾਜ ਇਸ ਅ, ਪਹਿਲਾਂ ਹੀ ਪ੍ਰੋਜੈਕਟ ਦੇ ਵਿੱਚ ਵਿਚਾਰਧਾਰਕ ਦੇ ਆਧਾਰਿਤ ਸਨ। ਉਦਯੋਗ ਅਤੇ ਅਧਿਕਾਰੀਆਂ ਨੇ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਇਸ ਸਮੇਂ ਅਲਕੋਹਲ ਦੀ ਜਿਹੜੀ ਵਰਤੋਂ ਹੈ ਉਸ ਦੀ ਆਗਿਆ ਦੇਣ ਦੇ ਲਈ ਹੁਣ ਇਸ ਦੇ ਵਿੱਚ ਮੁਲਾਂਕਣ ਕੀਤਾ ਜਾ ਰਿਹਾ ਕਿ ਇਸ ਦੇ ਕੀ ਨੁਕਸਾਨ ਹੋਣਗੇ, ਕੀ ਫਾਇਦੇ ਹੋਣਗੇ। ਜੇ ਦੋ ਹਜ਼ਾਰ ਵੀਹ ਦੀ ਗੱਲ ਕੀਤੀ ਜਾਵੇ ਤਾਂ ਸਵੀਗੀ, ਜ਼ੋਮੈਟੋ ਅਤੇ ਅ, ਜਿਹੜੀ ਬਿਗ ਬਾਸਕਟ ਹੈ ਉਹਨਾਂ ਦੇ ਵੱਲੋਂ ਕੋਵਿਡ ਉੱਨੀ ਲੋਕਡਾਊਨ ਦੌਰਾਨ ਆਪਣੀਆਂ ਸੇਵਾਵਾਂ ਵਿੱਚ ਵਿਭਿੰਨਤਾ ਲਿਆਉਣ ਲਈ ਗੈਰ ਮੈਟਰੋ ਖੇਤਰਾਂ ਵਿੱਚ ਆਨਲਾਈਨ ਅਲਕੋਹਲ ਡਿਲੀਵਰੀ ਸ਼ੁਰੂ ਕੀਤੀ ਸੀ, ਜਦੋਂ ਉਹਨਾਂ ਦਾ ਮੁੱਖ ਕਾਰੋਬਾਰ ਮਹੱਤਵਪੂਰਨ ਤੇ ਪ੍ਰਭਾਵਿਤ ਹੋਇਆ ਸੀ। ਝਾਰਖੰਡ ਸਰਕਾਰ ਤੋਂ ਲੋੜੀਂਦੀ ਪ੍ਰਵਾਨਗੀ ਪ੍ਰਾਪਤ ਕਰਨ ਤੋਂ ਬਾਅਦ ਸਵਿਗੀ ਨੇ ਝਾਰਖੰਡ ਵਿੱਚ ਸਰਕਾਰ ਤੋਂ ਲੋੜੀਂਦੀ ਪ੍ਰਵਾਨਗੀ ਤੋਂ ਬਾਅਦ ਸਵਿਗੀ ਨੇ ਰਾਂਚੀ ਦੇ ਵਿੱਚ ਆਪਣੀ ਅਲਕੋਹਲ ਡਿਲੀਵਰੀ ਸੇਵਾ ਸ਼ੁਰੂ ਕੀਤੀ ਸੀ। ਜ਼ੋਮੈਟੋ ਨੇ ਇਸ ਦਾ ਅ, ਜਿਹੜਾ ਅਨੁਸਰਨ ਹੈ ਉਸ ਤੋਂ ਬਾਅਦ ਕੀਤਾ ਸੀ। ਰਾਂਚੀ ਦੇ ਵਿੱਚ ਇਹ ਸਭ ਕੁਝ ਜਿਹੜਾ ਸੀ ਲਾਂਚ ਕੀਤਾ ਗਿਆ ਸੀ ਤੇ ਸੱਤ ਸ਼ਹਿਰਾਂ ਨੂੰ ਉਸ ਦੇ ਵਿੱਚ ਜੋੜਿਆ ਗਿਆ ਸੀ। ਉਸ ਸਮੇਂ ਦੋਵੇਂ ਕੰਪਨੀਆਂ ਆਪਣੀ ਸੇਵਾਵਾਂ ਨੂੰ ਵਧਾਉਣ ਲਈ ਪ੍ਰਮੁੱਖ ਮਹਾਨਗਰਾਂ ਵਿੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੀ ਰਹੀਆਂ ਨੇ, ਮਾਰਕੀਟਿੰਗ ਕਰਦੀ ਰਹੀਆਂ ਨੇ। ਹਾਲਾਂਕਿ ਪ੍ਰਵਾਨਗੀਆਂ ਵਿੱਚ ਕੁਝ ਅ, ਸਮੇਂ ਦੀ ਦੇਰੀ ਜ਼ਰੂਰ ਲੱਗੀ, ਪਰੰਤੂ ਮੁੜ ਤੋਂ ਜਿਹੜਾ ਇਹ ਅ, ਸ- ਕੰਮ ਸੀ ਇਸ ਦੀ ਸ਼ੁਰੂਆਤ ਜ਼ਰੂਰ ਹੋਈ ਹੈ। ਰਿਪੋਰਟ ਦੇ ਅਨੁਸਾਰ ਸਿਰਫ ਉੜੀਸਾ ਅਤੇ ਪੱਛਮੀ ਬੰਗਾਲ ਵਿੱਚ ਹੀ ਘਰਾਂ ਵਿੱਚ ਸ਼ਰਾਬ ਦੀ ਸਪੁਰਦਗੀ ਦੀ ਆਗਿਆ ਹੈ। ਈਟੀ ਦੀ ਰਿਪੋਰਟ ਅਨੁਸਾਰ ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ ਅਤੇ ਅਸਾਮ ਵਿੱਚ ਕੋਵਿਡ ਉੱਨੀ ਲੋਕਡਾਊਨ ਦੌਰਾਨ ਸ਼ਰਾਬ ਦੀ ਸਪੁਰਦਗੀ ਲਈ ਅਸਥਾਈ ਮਨਜ਼ੂਰੀ ਪਾਬੰਦੀ ਦੇ ਬਾਵਜੂਦ ਸਫਲ ਰਹੀ ਹੈ। ਰਿਟੇਲ ਦੀ ਇੰਡਸਟਰੀ ਅਤੇ ਐਗਜ਼ੀਕਿਊਟਿਵ ਦੇ ਮੁਤਾਬਕ ਆਨਲਾਈਨ ਡਿਲੀਵਰੀ ਦੇ ਨਤੀਜਿਆਂ ਵਿੱਚ ਪੱਛਮੀ ਬੰਗਾਲ ਅਤੇ ਉੜੀਸਾ ਦੇ ਵਿੱਚ ਇਹ ਵਿਕਰੀ ਵੀਹ ਤੋਂ ਤੀਹ ਫੀਸਦੀ ਵੱਧ ਹੋਈ ਹੈ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸਵੀਗੀ, ਬਿਗ ਬਾਸਕਟ ਅਤੇ ਅ, ਜਿਹੜੀ ਜ਼ੋਮੈਟੋ ਹੈ ਉਹਨਾਂ ਦੇ ਵੱਲੋਂ ਇਹ ਕਾਰੋਬਾਰ ਸ਼ੁਰੂ ਕੀਤਾ ਜਾਂਦਾ ਤਾਂ ਉਹਨਾਂ ਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਦਾ। ਹਾਲਾਂਕਿ ਅ, ਜਿਹੜੀ ਇਹ ਤਿੰਨੇ ਕੰਪਨੀਆਂ ਨੇ ਇਹ ਅਜੇ ਖਾਣੇ ਦਾ ਸਮਾਨ ਜਿਹੜਾ ਹੁੰਦਾ ਹੈ ਉਹ ਘਰਾਂ ਦੇ ਵਿੱਚ ਜ਼ਰੂਰ ਵਰਤਾ ਰਹੀਆਂ ਨੇ, ਪਰ ਡਰਿੰਕਸ ਨੂੰ ਲੈ ਕੇ ਕਿਤੇ ਨਾ ਕਿਤੇ ਅਜੇ ਅ, ਸਵਾਲੀਆ ਚਿੰਨ੍ਹ ਜ਼ਰੂਰ ਸਨ ਤੇ ਹੁਣ ਜਿਹੜੀ ਇਹ ਇਜਾਜ਼ਤ ਹੈ ਉਸ ਮਿਲਣ ਤੋਂ ਬਾਅਦ ਕਿੰਨੇ ਕੁ ਲੋਕ ਇਹਨਾਂ ਦੇ ਨਾਲ ਜੁੜਨਗੇ ਤੇ ਇਸ ਸੇਵਾ ਨੂੰ ਕਿੰਨੀ ਕੁ ਪ੍ਰਮੁੱਖਤਾ ਮਿਲੇਗੀ, ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ।